ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਸੰਵਾਦ ਬਹੁ ਚੋਣ ਦੇ ਕੁਝ ਮਹੱਤਵਪੂਰਨ ਪ੍ਰਸ਼ਨ ਤੁਹਾਡੇ ਲਈ ਲੈ ਕੇ ਆਇਆ ਸੀ। ਵੇਖੋ ਅੱਜ ਦੇ ਪ੍ਰਸ਼ਨ ਕਿਹੜੇ ਹਨ। ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? ਭਾਸ਼ਾ ਵਿਗਿਆਨ ਕੀ ਹੈ? ਭਾਸ਼ਾ ਅਧਿਐਨ ਹੈ। ਭਾਸ਼ਾ ਵਿਗਿਆਨ ਕੀ ਹੈ? ਭਾਸ਼ਾ ਅਧਿਐਨ ਹੈ। ਭਾਸ਼ਾ ਵਿਗਿਆਨ ਕੀ ਹੈ? ਭਾਸ਼ਾ ਅਧਿਐਨ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਪਾਕਿਸਤਾਨ ਪੰਜਾਬ ਵਿੱਚ ਕਿਸ ਉਪਭਾਸ਼ਾ ਨੂੰ ਪੰਜਾਬ ਤੋਂ ਨਿਖੇੜ ਕੇ ਸੁਤੰਤਰ ਭਾਸ਼ਾ ਬਣਾਉਣ ਦੀ ਮੰਗ ਕੀਤੀ ਗਈ ਹੈ? ਬਈ ਪਾਕਿਸਤਾਨ ਪੰਜਾਬ ਵਿੱਚ ਕਿਸ ਉਪਭਾਸ਼ਾ ਨੂੰ ਪੰਜਾਬ ਤੋਂ ਨਿਖੇੜ ਕੇ ਸੁਤੰਤਰ ਭਾਸ਼ਾ ਬਣਾਉਣ ਦੀ ਮੰਗ ਕੀਤੀ ਗਈ ਹੈ? ਸਰਾਇਕੀ ਨੂੰ। ਕਿਹਨੂੰ? ਸਰਾਇਕੀ ਨੂੰ। ਸੱਸਾ ਖੱਖਾ ਜੱਜਾ, ਸੱਸਾ ਖੱਖਾ ਗੱਗਾ ਜੱਜਾ ਫੱਫਾ ਧੁਨੀਆਂ ਪ੍ਰਭਾਵ ਦੀਆਂ ਸੂਚਕ ਹਨ। ਫਾਰਸੀ। ਕੀ? ਸੱਸਾ ਖੱਖਾ ਗੱਗਾ ਜੱਜਾ ਫੱਫਾ ਧੁਨੀਆਂ ਪ੍ਰਭਾਵ ਦੀਆਂ ਸੂਚਕ ਹੈ। ਧੁਨੀਆਂ ਪ੍ਰਭਾਵ ਦੀਆਂ ਸੂਚਕ ਹੈ। ਕਿਹੜੇ? ਫਾਰਸੀ ਪ੍ਰਭਾਵ ਦੀਆਂ। ਅੱਗੇ ਵਾਲਾ ਪ੍ਰਸ਼ਨ, ਤੀਜਾ ਪ੍ਰਸ਼ਨ, ਚੌਥਾ ਪ੍ਰਸ਼ਨ, ਉਚਾਰ ਭਾਸ਼ਾ ਦਾ ਕਿਹੜਾ ਰੂਪ ਹੈ? ਵਿਅਕਤੀਗਤ। ਕੀ ਬਈ? ਉਚਾਰ ਭਾਸ਼ਾ ਦਾ ਕਿਹੜਾ ਰੂਪ ਹੈ? ਵਿਅਕਤੀਗਤ। ਤੇ ਪੰਜਵਾਂ ਪ੍ਰਸ਼ਨ ਕਿਹੜਾ ਸੀ? ਸਿਧਾਂਤਕ ਭਾਸ਼ਾ ਵਿਗਿਆਨ ਪੁਸਤਕ ਦਾ ਲੇਖਕ ਕੌਣ ਹੈ? ਸਿਧਾਂਤਕ ਭਾਸ਼ਾ ਵਿਗਿਆਨ ਪੁਸਤਕ ਦਾ ਲੇਖਕ ਹੈ ਪ੍ਰੇਮ ਪ੍ਰਕਾਸ਼ ਸਿੰਘ। ਸਿਧਾਂਤਕ ਭਾਸ਼ਾ ਵਿਗਿਆਨ ਪੁਸਤਕ ਦਾ ਲੇਖਕ ਕੌਣ ਹੈ? ਪ੍ਰੇਮ ਪ੍ਰਕਾਸ਼ ਸਿੰਘ। ਛੇਵਾਂ ਪ੍ਰਸ਼ਨ ਕਿਹੜਾ ਸੀ? ਕਿਸ ਸਵਰ ਦਾ ਮੁਕਤੇ ਦੇ ਰੂਪ ਵਿੱਚ ਪ੍ਰਯੋਗ ਹੁੰਦਾ ਹੈ? ਐੜਾ ਦਾ। ਕਿਸ ਸਵਰ ਦਾ ਮੁਕਤੇ ਦੇ ਰੂਪ ਵਿੱਚ ਪ੍ਰਯੋਗ ਹੁੰਦਾ ਹੈ? ਐੜਾ ਦਾ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਗੁਰਮੁਖੀ ਦਾ ਕਿਹੜਾ ਅੱਖਰ ਅਰਧ ਹੈ ਸਵਰ ਹੈ? ਗੁਰਮੁਖੀ ਦਾ ਕਿਹੜਾ ਅੱਖਰ ਅਰਧ ਸਵਰ ਹੈ? ਊੜਾ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਅਰਧ ਮਾਗਧੀ ਭੇਤ ਹੈ ਪ੍ਰਾਕ੍ਰਿਤ ਦਾ। ਅਰਧ ਮਾਗਧੀ ਭੇਤ ਕਿਹੜਾ ਹੈ? ਪ੍ਰਾਕ੍ਰਿਤ ਦਾ। ਨੌਵਾਂ ਪ੍ਰਸ਼ਨ, ਧੁਨੀ ਪਰਿਵਰਤਨ ਹੁੰਦਾ ਹੈ ਧੁਨੀ ਨਿਯਮਾਂ ਅਨੁਸਾਰ। ਧੁਨੀ ਪਰਿਵਰਤਨ ਹੁੰਦਾ ਵੇ ਕਿ ਧੁਨੀ ਨਿਯਮਾਂ ਅਨੁਸਾਰ। 10ਵਾਂ ਪ੍ਰਸ਼ਨ ਕਿਹੜਾ ਸੀ? Punjabi ਭਾਸ਼ਾ ਦੀ ਸ਼ਬਦਾਵਲੀ ਦੇ ਵਰਗ ਹਨ। Punjabi ਭਾਸ਼ਾ ਦੀ ਸ਼ਬਦਾਵਲੀ ਦੇ ਵਰਗ ਕਿੰਨੇ ਹਨ? 9। ਤੇ 11ਵਾਂ ਪ੍ਰਸ਼ਨ ਕਿਹੜਾ ਸੀ? ਭਾਸ਼ਾ ਵਿਗਿਆਨ ਦਾ ਅੰਗ ਹੈ ਰੂਪੀਮ। ਭਾਸ਼ਾ ਵਿਗਿਆਨ ਦਾ ਕਿਹੜਾ ਅੰਗ ਹੈ? ਰੂਪੀਮ। 12ਵਾਂ ਪ੍ਰਸ਼ਨ ਕਿਹੜਾ ਸੀ? Punjabi ਭਾਸ਼ਾ ਦੀ ਅਵਿਕਾਰੀ ਸ਼ਬਦਾਵਲੀ ਦੇ ਵਰਗਾਂ ਦੀ ਗਿਣਤੀ ਕਿਤਨੀ ਹੈ? ਕਿਤਨੀ ਗਿਣਤੀ ਹੈ? ਕਿੰਨੀ? 5। Punjabi ਭਾਸ਼ਾ ਦੀ ਅਵਿਕਾਰੀ ਸ਼ਬਦਾਵਲੀ ਦੇ, Punjabi ਭਾਸ਼ਾ ਦੀ ਅਵਿਕਾਰੀ ਸ਼ਬਦਾਵਲੀ ਦੇ ਵਰਗਾਂ ਦੀ ਗਿਣਤੀ ਕਿੰਨੀ ਹੈ? 9। ਕਿੰਨੀ ਹੈ? 5। 5। ਕਿੰਨੀ ਹੈ ਬਾਈ? 5।
13ਵਾਂ ਪ੍ਰਸ਼ਨ ਕਿਹੜਾ ਸੀ? ਉਹ ਸਾਡਾ ਘਰ ਹੈ ਵਾਕ ਵਿੱਚ ਊ ਦਾ ਕਾਰਜ ਹੈ ਨਿਸ਼ਚੈਵਾਚਕ ਪੜਨਾਂਵ। ਉਹ ਸਾਡਾ ਘਰ ਹੈ ਵਾਕ ਵਿੱਚ ਊ ਦਾ ਕੀ ਕਾਰਜ ਹੈ ਬਈ? ਉਹ ਸਾਡਾ ਘਰ ਹੈ ਵਾਕ ਵਿੱਚ ਊ ਦਾ ਕਾਰਜ ਕਿਹੜਾ ਸੀ? ਨਿਸ਼ਚੈਵਾਚਕ ਪੜਨਾਂਵ। ਤਾਂ ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? 14ਵਾਂ ਪ੍ਰਸ਼ਨ, ਰੂਪਾਂਤਰਿਤ ਵਧੇਰੇ ਲਗਾਉਣ ਦੇ ਬਾਅਦ ਸ਼ਬਦਾਂ ਵਿੱਚ, ਰੂਪਾਂਤਰਿਤ ਵਧੇਤਰ ਲਗਾਉਣ ਦੇ ਬਾਅਦ ਸ਼ਬਦਾਂ ਵਿੱਚ ਕੀ ਵੀ ਹੋਰ ਕੁਝ ਜੋੜਨ ਦੀ ਸਮਰੱਥਾ ਨਹੀਂ ਰਹਿੰਦੀ। ਤੇ 15ਵਾਂ ਪ੍ਰਸ਼ਨ ਕਿਹੜਾ ਸੀ? ਇਕਾਲਕ ਤੇ ਦੁਕਾਲਕ ਸੰਕਲਪ ਕਿਸ ਦਾ ਹੈ? ਸੋਸੀਵਰ ਦਾ। ਇਕਾਲਕ ਤੇ ਦੁਕਾਲਕ ਸੰਪਰਕ ਕਿਹਦਾ ਹੈ? ਸੋਸੀਵਰ ਦਾ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? 16ਵਾਂ ਪ੍ਰਸ਼ਨ, ਲਿਖਿਤ ਭਾਸ਼ਾ ਉਚਾਰੀ ਭਾਸ਼ਾ ਤੋਂ ਬਾਅਦ ਵਿੱਚ ਪੈਦਾ ਹੁੰਦੀ ਹੈ। ਲਿਖਿਤ ਭਾਸ਼ਾ ਉਚਾਰ ਭਾਸ਼ਾ ਤੋਂ ਬਈ ਕੀ? ਲਿਖਿਤ ਭਾਸ਼ਾ ਕੀ ਬਈ? ਲਿਖਿਤ ਭਾਸ਼ਾ ਉਚਾਰ ਭਾਸ਼ਾ ਤੋਂ ਬਾਅਦ ਵਿੱਚ ਪੈਦਾ ਹੁੰਦੀ ਹੈ। ਤੇ 17ਵਾਂ ਪ੍ਰਸ਼ਨ ਕਿਹੜਾ ਸੀ? ਲਿੰਗੁਇਸਟਿਕ ਸਰੇਫ ਆਫ ਇੰਡੀਆ ਪੁਸਤਕ ਲਿਖੀ ਹੈ ਗ੍ਰੀਅਰਸਨ ਦੀ। ਲਿੰਗੁਇਸਟਿਕ ਸਰੇਫ ਆਫ ਇੰਡੀਆ ਪੁਸਤਕ ਲਿਖੀ ਗ੍ਰੀਅਰਸਨ ਨੇ। ਕੀ ਬਈ? ਲਿੰਗੁਇਸਟਿਕ ਸਰੇਫ ਆਫ ਇੰਡੀਆ ਕਿਹਨੂੰ ਲਿਖੀ ਸੀ? ਗ੍ਰੀਅਰਸਨ ਨੇ। ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਤੇ ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।